ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੂਲ ਮੰਤਰ ਜੀ ਦੇ ਜਾਪ ਬਾਰੇ, ਕਿ ਮੂਲ ਮੰਤਰ ਜੀ ਦਾ ਜਾਪ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਮਿਹਰਬਾਨ ਹੁੰਦੇ ਆ, ਕਿੰਜ ਉਹਨਾਂ ਦੀ ਕਿਰਪਾ ਵਰਤਦੀ ਆ, ਮੂਲ ਮੰਤਰ ਜੀ ਦਾ ਜਾਪ ਕਰਨ ਦਾ ਸਹੀ ਸਮਾਂ ਕੀ ਆ, ਸਹੀ ਵਿਧੀ ਕੀ ਆ। ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਹ ਵੀਡੀਓ ਦੇ ਰਾਹੀਂ ਮਿਲ ਜਾਣਗੇ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਆਪਾਂ ਕੁਝ ਦਿਨ ਪਹਿਲਾਂ ਹੀ ਸੁਣੀ ਸੀ। ਕਹਿੰਦੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਆ। ਸਤਿਗੁਰ ਸੱਚੇ ਪਾਤਸ਼ਾਹ ਦੀਨ ਦਿਆਲ ਦੀਨ ਦੁਨੀਆ ਦਾ ਭਲਾ ਕਰਦੇ ਹੋਏ ਸਮੁੰਦਰ ਦੇ ਕਿਨਾਰੇ ਪਹੁੰਚੇ, ਇੱਕ ਟਾਪੂ ਤੇ ਪਹੁੰਚੇ, ਜਿੱਥੇ ਕਿ ਇੱਕ ਪੀਰ ਰਹਿੰਦਾ ਸੀ। ਉਹ ਪੀਰ ਨੇ ਬਹੁਤ ਭਜਨ ਬੰਦਗੀ ਕੀਤੀ, ਬੜੀ ਤਪੱਸਿਆ ਕੀਤੀ ਅਤੇ ਕੁਝ ਸ਼ਕਤੀਆਂ ਪ੍ਰਾਪਤ ਕੀਤੀਆਂ, ਤੇ ਉਹ ਸ਼ਕਤੀਆਂ ਦਾ ਪ੍ਰਗਟਾਵਾ ਪੀਰ ਹਰ ਵੇਲੇ ਕਰਦਾ ਰਹਿੰਦਾ। ਉਹ ਪੀਰ ਹਮੇਸ਼ਾ ਹਵਾ ਦੇ ਵਿੱਚ ਉੱਡਦਾ ਰਹਿੰਦਾ ਸੀ, ਤੇ ਉਹ ਪੀਰ ਦੀਆਂ ਸ਼ਕਤੀਆਂ ਨੂੰ ਦੇਖਣ ਦੇ ਲਈ ਬਹੁਤ ਸਾਰੇ ਲੋਕ ਹਮੇਸ਼ਾ ਹੀ ਉਸ ਜਗ੍ਹਾ ਤੇ ਇਕੱਠੇ ਰਹਿੰਦੇ। ਕਹਿੰਦੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਜਗ੍ਹਾ ਤੇ ਪਹੁੰਚੇ, ਪੀਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇਖਿਆ, ਤਾਂ ਉਹ ਪੀਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪ੍ਰਭਾਵਿਤ ਕਰਨ ਦੇ ਲਈ ਵੀ ਆਪਣੀਆਂ ਕੁਝ ਸ਼ਕਤੀਆਂ ਦਿਖਾਈਆਂ। ਹਵਾ ਦੇ ਵਿੱਚ ਉੱਡਦਿਆਂ ਹੋਇਆਂ ਹੀ ਉਹਨਾਂ ਨੇ ਧਰਤੀ ਤੇ ਇੱਕ ਚਾਦਰ ਵਿਛਾ ਦਿੱਤੀ ਅਤੇ ਗੁਰੂ ਸਾਹਿਬ ਜੀ ਨੂੰ ਉਹ ਚਾਦਰ ਤੇ ਬੈਠਣ ਨੂੰ ਕਿਹਾ। ਕਹਿੰਦੇ ਜਦੋਂ ਹੀ ਗੁਰੂ ਸਾਹਿਬ ਜੀ ਉਹ ਚਾਦਰ ਤੇ ਬੈਠੇ ਤਾਂ ਇੱਕਦਮ ਇੰਜ ਲੱਗਿਆ ਵੀ ਜਿਵੇਂ ਭੁਚਾਲ ਆ ਗਿਆ ਹੋਵੇ, ਧਰਤੀ ਕੰਬਣ ਲੱਗੀ, ਲੋਕ ਇੱਧਰ ਉੱਧਰ ਭੱਜਣ ਲੱਗੇ। ਕਹਿੰਦੇ ਪੀਰ ਨੇ ਲੋਕਾਂ ਨੂੰ ਕਿਹਾ ਕਿ ਘਬਰਾਓ ਨਾ, ਮੈਂ ਸਭ ਕੁਝ ਠੀਕ ਕਰ ਦਵਾਂਗਾ। ਕਹਿੰਦੇ ਉਹ ਪੀਰ ਨੇ ਖੁਦਾ ਦੇ ਅੱਗੇ ਫਰਿਆਦ ਕੀਤੀ ਕਿ ਏ ਖੁਦਾ, ਇਹ ਜੋ ਕੁਝ ਵੀ ਹੋ ਰਿਹਾ ਹੈ ਇਸ ਨੂੰ ਬੰਦ ਕਰ ਦਿਓ, ਨੁਕਸਾਨ ਹੋਣ ਤੋਂ ਬਚਾ ਲਓ। ਕਹਿੰਦੇ ਉਹ ਪੀਰ ਨਹੀਂ ਸੀ ਜਾਣਦਾ ਕਿ ਖੁਦਾ ਤਾਂ ਖੁਦ ਉਹਦੇ ਸਾਹਮਣੇ ਬੈਠੇ ਆ। ਚਲੋ ਪੀਰ ਨੇ ਖੁਦਾ ਦੇ ਅੱਗੇ ਫਰਿਆਦ ਕੀਤੀ ਤੇ ਪੀਰ ਦੀ ਦੁਆ ਕਬੂਲ ਹੋ ਗਈ। ਇੱਕਦਮ ਉਹ ਹਿੱਲ ਜੁਲ ਹੋਣੋਂ ਹਟ ਗਈ, ਨੁਕਸਾਨ ਹੋਣੋਂ ਬਚ ਗਿਆ। ਕਹਿੰਦੇ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਪੀਰ ਨੂੰ ਪੁੱਛਣ ਲੱਗੇ ਵੀ ਭਾਈ ਇਹ ਸਭ ਕੁਝ ਕਿਵੇਂ ਹੋਇਆ?
ਤੇ ਕਹਿੰਦੇ ਪੀਰ ਨੇ ਝੱਟ ਹੀ ਕਹਿ ਦਿੱਤਾ ਕਿ ਇਹ ਮੇਰੀਆਂ ਸ਼ਕਤੀਆਂ ਦੇ ਨਾਲ ਹੋਇਆ, ਮੇਰੇ ਕੋਲ ਬਹੁਤ ਸ਼ਕਤੀਆਂ ਨੇ ਕਿਉਂਕਿ ਮੈਂ ਬਹੁਤ ਤਪੱਸਿਆ ਕੀਤੀ ਆ। ਕਹਿੰਦੇ ਪੀਰ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਇਹ ਸਭ ਕੁਝ ਖੁਦਾ ਨੇ ਕੀਤਾ, ਕਿਉਂਕਿ ਅਰਦਾਸ ਤਾਂ ਖੁਦਾ ਅੱਗੇ ਕੀਤੀ, ਪਰ ਸਾਰੀ ਵਡਿਆਈ ਆਪ ਲੈ ਲਈ। ਕਹਿੰਦੇ ਜਦੋਂ ਹੀ ਪੀਰ ਨੇ ਇਹ ਸ਼ਬਦ ਮੂੰਹੋਂ ਕੱਢੇ ਤਾਂ ਇੱਕਦਮ ਧਰਤੀ ਤੇ ਆਣ ਡਿੱਗਿਆ। ਕਹਿੰਦੇ ਉਹ ਪੀਰ ਨੇ ਆਪਣੀਆਂ ਸ਼ਕਤੀਆਂ ਦੇ ਨਾਲ ਬਹੁਤ ਉੱਡਣ ਦੀ ਕੋਸ਼ਿਸ਼ ਕੀਤੀ, ਪਰ ਪੀਰ ਤੋਂ ਉੱਡਿਆ ਨਹੀਂ ਗਿਆ। ਕਹਿੰਦੇ ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾ ਰਹੇ ਸਨ। ਜਦੋਂ ਪੀਰ ਦਾ ਧਿਆਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਪਿਆ ਤਾਂ ਪੀਰ ਕਹਿਣ ਲੱਗਾ ਵੀ ਇਹ ਸਭ ਕੁਝ ਤੁਸੀਂ ਕੀਤਾ ਹੈ? ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਵੀ ਨਹੀਂ ਭਾਈ, ਇੱਥੇ ਤਾਂ ਜੋ ਹੋ ਰਿਹਾ ਹੈ ਤੂੰ ਹੀ ਕਰ ਰਿਹਾ ਹੈ, ਇਹ ਵੀ ਤੁਸੀਂ ਕੀਤਾ ਹੋਵੇਗਾ। ਕਹਿੰਦੇ ਉਹ ਘਬਰਾ ਗਿਆ, ਸਮਝ ਗਿਆ ਕਿ ਇਹ ਕੋਈ ਆਮ ਰੂਹ ਨਹੀਂ ਆ, ਇਹ ਤਾਂ ਕੋਈ ਰੱਬੀ ਰੂਹ ਆ। ਕਹਿੰਦੇ ਉਹਨੇ ਘਬਰਾ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਤੁਸੀਂ ਕੌਣ ਹੋ? ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਅਸੀਂ ਖੁਦਾ ਦੇ ਬੰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਉਹਨੂੰ ਕਹਿਣ ਲੱਗੇ ਕਿ ਭਾਈ ਕੀਤਾ ਤਾਂ ਸਭ ਕੁਝ ਉਹ ਖੁਦਾ ਨੇ, ਪਰ ਤੂੰ ਸਾਰੀ ਵਡਿਆਈ ਆਪ ਲੈ ਲਈ, ਤੇਰੇ ਅੰਦਰ ਤੇਰੀਆਂ ਸ਼ਕਤੀਆਂ ਦਾ ਹੰਕਾਰ ਆ ਗਿਆ ਹੈ। ਤੂੰ ਮਾਲਕ ਦੀ ਭਜਨ ਬੰਦਗੀ ਕੀਤੀ, ਇੰਨੀ ਤਪੱਸਿਆ ਕੀਤੀ ਤੇ ਉਹ ਸਾਰੀ ਤਪੱਸਿਆ ਕਰਕੇ ਸ਼ਕਤੀਆਂ ਹਾਸਲ ਕੀਤੀਆਂ ਤੇ ਉਹ ਸ਼ਕਤੀਆਂ ਤੂੰ ਲੋਕਾਂ ਨੂੰ ਖੁਸ਼ ਕਰਨ ਦੇ ਵਿੱਚ ਲਾ ਰਿਹਾ ਹੈ, ਲੋਕਾਂ ਦੀ ਵਾਹ ਵਾਹ ਖੱਟਣ ਦੇ ਲਈ। ਪਰ ਹੋਣਾ ਤਾਂ ਇਹ ਚਾਹੀਦਾ ਸੀ ਕਿ ਤੂੰ ਆਪਣੀ ਭਜਨ ਬੰਦਗੀ ਉਹ ਖੁਦਾ ਨੂੰ ਖੁਸ਼ ਕਰਨ ਦੇ ਵਿੱਚ ਲਾਉਂਦਾ। ਕਹਿੰਦੇ ਗੁਰੂ ਸਾਹਿਬ ਜੀ ਨੇ ਉਸ ਵਕਤ ਜੋ ਉਪਦੇਸ਼ ਉਹ ਪੀਰ ਨੂੰ ਦਿੱਤੇ ਉਹੀ ਆਪਣੇ ਲਈ ਵੀ ਆ ਕਿ ਕਦੇ ਵੀ ਆਪਣੀ ਸੋਭਾ ਦੇ ਲਈ, ਆਪਣੀ ਵਡਿਆਈ ਦੇ ਲਈ ਉਹ ਮਾਲਕ ਦਾ ਨਾਮ ਨਾ ਜਪੋ। ਕੋਈ ਵੀ ਨੇਕ ਕੰਮ ਆਪਣੀ ਵਡਿਆਈ ਦੇ ਲਈ ਨਹੀਂ, ਬਲਕਿ ਉਹ ਮਾਲਕ ਦੀ ਖੁਸ਼ੀ ਦੇ ਲਈ ਕਰਨਾ ਚਾਹੀਦਾ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਚੰਗੇ ਕੰਮਾਂ ਦਾ ਫਲ ਮੰਗਣਾ ਛੱਡ ਦੇ, ਤੈਨੂੰ ਮਾੜੇ ਕੰਮਾਂ ਦਾ ਫਲ ਵੀ ਨਹੀਂ ਮਿਲੇਗਾ। ਜਦੋਂ ਅਸੀਂ ਆਪਣੀ ਕੀਤੀ ਹੋਈ ਭਗਤੀ ਦਾ, ਚੰਗੇ ਕੰਮਾਂ ਦਾ ਫਲ ਮੰਗਦੇ ਹਾਂ ਤਾਂ ਫਿਰ ਨਾਲ ਨਾਲ ਸਾਨੂੰ ਮਾੜਿਆਂ ਦਾ ਵੀ ਮਿਲਦਾ ਏ। ਸੋ ਜੋ ਵੀ ਭਜਨ ਬੰਦਗੀ ਕਰਨੀ ਹੈ, ਜੋ ਵੀ ਨਾਮ ਜਪਣਾ ਹੈ, ਕਦੇ ਵੀ ਮਨ ਦੇ ਵਿੱਚ ਆਪਣੀ ਵਡਿਆਈ ਦੇ ਲਈ, ਆਪਣੇ ਸਵਾਰਥ ਦੇ ਲਈ ਨਹੀਂ ਜਪਣਾ ਚਾਹੀਦਾ। ਗੁਰੂ ਦੀ ਖੁਸ਼ੀ ਹਾਸਲ ਕਰਨ ਦੇ ਲਈ ਜਪਣਾ ਚਾਹੀਦਾ ਹੈ, ਕਿਉਂਕਿ ਜਿਹਨੂੰ ਗੁਰੂ ਦੀ ਖੁਸ਼ੀ ਮਿਲ ਗਈ, ਸਮਝੋ ਉਹਨੂੰ ਸਭ ਕੁਝ ਮਿਲ ਗਿਆ, ਉਹਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਮਨ ਦੇ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਪੂਰੀ ਕਰ ਦਿੰਦੇ ਆ। ਇਹ ਭਰੋਸਾ ਸਾਨੂੰ ਹੋਣਾ ਚਾਹੀਦਾ ਏ। ਦੂਜਾ ਕਿ ਕਦੇ ਵੀ ਕਿਸੇ ਦਾ ਮਾੜਾ ਕਰਨ ਦੇ ਲਈ ਨਾਮ ਨਹੀਂ ਜਪਣਾ ਚਾਹੀਦਾ, ਸੇਵਾ ਨਹੀਂ ਕਰਨੀ ਚਾਹੀਦੀ। ਕਦੇ ਵੀ ਆਪਣੀ ਕੀਤੀ ਹੋਈ ਭਗਤੀ, ਕੀਤੀ ਹੋਈ ਭਜਨ ਬੰਦਗੀ ਦਾ, ਕੀਤੀ ਹੋਈ ਸੇਵਾ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਅਤੇ ਕਦੇ ਵੀ ਇਹ ਨੇਕ ਕਮਾਈ ਕਰਕੇ ਕਿਸੇ ਦੀ ਬੁਰਾਈ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਕੰਮ ਕੀਤਿਆਂ ਸਾਡੇ ਸਾਰੇ ਪੁੰਨ, ਸਾਡੀ ਨੇਕ ਕਮਾਈ ਰੁੜ ਜਾਂਦੀ ਆ। ਸੋ ਇਸ ਸਾਖੀ ਦੇ ਰਾਹੀਂ ਸਾਨੂੰ ਇਹ ਚਾਰ ਉਪਦੇਸ਼ ਮਿਲਦੇ ਆ। ਜੇਕਰ ਤੁਸੀਂ ਮੂਲ ਮੰਤਰ ਜੀ ਦਾ ਜਾਪ ਹਰ ਰੋਜ਼ ਕਰਦੇ ਹੋ, Gurbani ਦਾ ਪਾਠ ਹਰ ਰੋਜ਼ ਕਰਦੇ ਹੋ ਜਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਹੋ, ਤਾਂ ਬਹੁਤ ਵੱਡੇ ਭਾਗਾਂ ਵਾਲੇ ਹੋ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੈ ਤੁਹਾਡੇ ਤੇ। ਮਹਾਂਪੁਰਖ ਜੀ ਕਹਿੰਦੇ ਵੀ ਕੋਈ ਮੂਲ ਮੰਤਰ ਸਾਹਿਬ ਜੀ ਦਾ ਆਸਰਾ ਲੈ ਕੇ ਤਾਂ ਦੇਖੇ। ਮੂਲ ਮੰਤਰ ਜੀ ਦਾ ਜਾਪ ਮਨ ਦੇ ਵਿੱਚ ਜੋ ਭਾਵਨਾ ਰੱਖ ਕੇ ਕਰੋ, ਉਹ ਭਾਵਨਾ ਪੂਰੀ ਹੋ ਜਾਂਦੀ ਹੈ। ਬਸ ਭਾਵਨਾ ਸ਼ੁਭ ਹੋਣੀ ਚਾਹੀਦੀ ਹੈ। ਕਿਸੇ ਦੇ ਮਾੜੇ ਦੇ ਲਈ ਕੋਈ ਵੀ ਅਰਦਾਸ ਨਹੀਂ ਕਰਨੀ, ਕਿਸੇ ਦਾ ਮਾੜਾ ਨਹੀਂ ਮੰਗਣਾ। ਮੂਲ ਮੰਤਰ ਜੀ ਦਾ ਜਾਪ ਕਰਕੇ ਜੋ ਬਣਨਾ ਚਾਹੋ ਬਣ ਜਾਓਗੇ। ਮਹਾਂਪੁਰਖ ਜੀ ਕਹਿੰਦੇ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਕੋਈ ਵੀ ਮਨੁੱਖ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਵੇ, ਉਹਦੇ ਮਨ ਦੇ ਸਾਰੇ ਡਰ, ਭੈ, ਚਿੰਤਾ ਦੂਰ ਹੋ ਜਾਂਦੀ ਆ। ਕਈ ਲੋਕ ਕਹਿ ਦਿੰਦੇ ਸਾਡੀ ਜ਼ਿੰਦਗੀ ਦੁੱਖ ਤਕਲੀਫਾਂ ਦੇ ਨਾਲ ਭਰੀ ਪਈ ਆ। ਇੱਕ ਵਾਰ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰੋ, ਹੋ ਹੀ ਨਹੀਂ ਸਕਦਾ ਕਿ ਜੋ ਭਾਵਨਾ ਰੱਖ ਕੇ ਤੁਸੀਂ ਜਪਿਆ ਉਹ ਭਾਵਨਾ ਪੂਰੀ ਨਾ ਹੋਵੇ। ਮਹਾਂਪੁਰਖ ਜੀ ਕਹਿੰਦੇ ਮੂਲ ਮੰਤਰ ਜਾਪ ਦੇ ਵਿੱਚ ਇੰਨੀ ਤਾਕਤ ਆ ਕਿ ਮੂੰਹੋਂ ਬੋਲ ਕੇ ਕੁਝ ਮੰਗਣਾ ਹੀ ਨਹੀਂ ਪੈਂਦਾ। ਕੋਈ 13 ਮਾਲਾ, ਕੋਈ 26 ਮਾਲਾ ਦਾ ਨੇਮ ਕਰਕੇ ਦੇਖੋ। ਜੇਕਰ ਗਿਣਤੀ ਮਿੰਤੀ ਦੇ ਨਾਲ ਨਹੀਂ ਕਰਨਾ ਤਾਂ ਘੱਟੋ ਘੱਟ ਸਵਾ ਘੰਟਾ, 2.5 ਘੰਟੇ, ਇਸ ਤੋਂ ਵੱਧ ਤੁਸੀਂ ਜਿੰਨਾ ਜਪਣਾ ਚਾਹੋ ਜਪ ਸਕਦੇ ਹੋ। ਬਸ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਜਪਣਾ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਕਹਿੰਦੇ ਕਈ ਵਾਰ ਆਪਾਂ ਕਿਸੇ ਕੰਮ ਦੇ ਲਈ ਘਰੋਂ ਬਾਹਰ ਜਾਂਦੇ ਹਾਂ, ਅਚਾਨਕ ਕਿਸੇ ਮੁਸੀਬਤ ਦੇ ਵਿੱਚ ਫਸ ਜਾਂਦੇ ਹਾਂ ਜਾਂ ਕਿਸੇ ਚੀਜ਼ ਦੀ ਸਾਨੂੰ ਸਮਝ ਨਹੀਂ ਆਉਂਦੀ, ਤਾਂ ਜਿੱਥੇ ਵੀ ਬੈਠੇ ਹੋ ਉੱਥੇ ਅੱਖਾਂ ਬੰਦ ਕਰਕੇ ਮੂਲ ਮੰਤਰ ਜੀ ਦਾ ਜਾਪ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੋ, ਸਾਰੇ ਰਸਤੇ ਸਾਫ਼ ਸਪਸ਼ਟ ਹੋ ਜਾਣਗੇ। ਬਸ ਇਸੇ ਗੱਲ ਦਾ ਧਿਆਨ ਰੱਖਣਾ ਹੈ ਕਿ Gurbani ਦਾ ਕੋਈ ਵੀ ਪਾਠ ਕਰਕੇ, ਨਾਮ ਜਪ ਕੇ, ਮੂਲ ਮੰਤਰ ਜੀ ਦਾ ਜਾਪ ਕਰਕੇ ਕਦੇ ਵੀ ਕਿਸੇ ਦੇ ਮਾੜੇ ਦੇ ਲਈ ਅਰਦਾਸ ਬੇਨਤੀ ਨਹੀਂ ਕਰਨੀ, ਕਿਉਂਕਿ ਸਿੱਖ ਦੀ ਅਰਦਾਸ ਬੇਨਤੀ ਉਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਰਬੱਤ ਦਾ ਭਲਾ ਨਹੀਂ ਮੰਗਦਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਰਬੱਤ ਦਾ ਭਲਾ ਮੰਗਣਾ ਸਿਖਾਇਆ ਹੈ, ਇਹ ਸਬਕ ਪੜ੍ਹਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਾਹੀ ਭਾਈ ਮੀਤ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਕਿਸੇ ਦਾ ਕਦੇ ਮਾੜਾ ਸੋਚੀ ਨਾ, ਤੇਰਾ ਮੈਂ ਕਦੇ ਮਾੜਾ ਹੋਣ ਨਹੀਂ ਦੇਵਾਂਗਾ। ਸੋ ਮਨ ਦੇ ਵਿੱਚ ਕਿਸੇ ਦੇ ਵੀ ਪ੍ਰਤੀ ਮਾੜੇ ਵਿਚਾਰ ਨਹੀਂ ਰੱਖਣੇ, ਮਾੜੀ ਸੋਚ ਨਹੀਂ ਰੱਖਣੀ, ਨਾ ਹੱਥੀਂ ਮਾੜਾ ਕਰਨਾ ਹੈ, ਨਾ ਮਨ ਦੇ ਵਿੱਚ ਮਾੜਾ ਸੋਚਣਾ ਹੈ। ਫਿਰ ਵੇਖਿਓ ਜ਼ਿੰਦਗੀ ਕਿੰਨੀ ਸੋਹਣੀ ਬਣ ਜਾਂਦੀ। ਜੇ ਭਗਤੀ ਕਰ ਰਹੇ ਹੋ, ਅੰਮ੍ਰਿਤ ਵੇਲੇ ਉੱਠ ਰਹੇ ਹੋ, ਨਾਮ ਜਪ ਰਹੇ ਹੋ, ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾ ਕਰਵਾ ਰਹੇ ਆ। ਕਦੇ ਵੀ ਆਪਣੇ ਜਪੇ ਹੋਏ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਜਪ ਰਿਹਾ ਹਾਂ।
ਨਾ, ਉਹ ਮਾਲਕ ਦੀ ਕਿਰਪਾ ਹੈ, ਉਹ ਜਪਾ ਰਹੇ ਨੇ ਤਾਂ ਆਪਾਂ ਜਪ ਰਹੇ ਹਾਂ, ਨਹੀਂ ਤਾਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਉਹਨਾਂ ਦਾ ਨਾਮ ਵੀ ਆਪਣੀ ਰਸਨਾ ਦੇ ਰਾਹੀਂ ਨਹੀਂ ਲੈ ਸਕਦਾ। ਜਿਹੜੇ ਭੈਣ ਭਰਾ ਕਹਿੰਦੇ ਕਿ mool manter jaap ਕਰਨ ਦਾ ਸਹੀ ਸਮਾਂ ਜਾਂ ਸਹੀ ਵਿਧੀ ਕਿਹੜੀ ਆ, ਤਾਂ ਸਹੀ ਸਮਾਂ ਸਭ ਤੋਂ ਉੱਤਮ ਵੇਲਾ ਹੈ ਅੰਮ੍ਰਿਤ ਵੇਲੇ ਦਾ। ਤਾਂ ਜੇਕਰ ਆਪਾਂ ਮੂਲ ਮੰਤਰ ਜੀ ਦਾ ਜਾਪ ਅੰਮ੍ਰਿਤ ਵੇਲੇ ਦੇ ਵਿੱਚ ਕਰਦੇ ਹਾਂ ਤਾਂ ਇਹਦੀ ਤਾਕਤ ਆਪਾਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦੇ। ਬਾਕੀ ਮੂਲ ਮੰਤਰ ਜੀ ਦਾ ਜਾਪ ਕਰਨ ਦੇ ਲਈ ਸਮੇਂ ਦੀ ਕੋਈ ਪਾਬੰਦੀ ਨਹੀਂ ਆ, ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰ ਸਕਦੇ ਹਾਂ। ਇਸ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਵੀ ਜਿੰਨੀਆਂ ਮਾਲਾ ਮੂਲ ਮੰਤਰ ਜੀ ਦੇ ਜਾਪ ਦੀਆਂ ਕਰ ਸਕਦੇ ਹੋ ਕਰੋ। ਬਾਕੀ ਦਿਨ ਭਰ ਦੇ ਵਿੱਚ ਕੰਮ ਧੰਦੇ ਕਰਦਿਆਂ ਹੋਇਆਂ, ਉੱਠਦਿਆਂ ਬਹਿੰਦਿਆਂ, ਤੁਰਦਿਆਂ ਫਿਰਦਿਆਂ, ਵਿਹਲੇ ਹੋ ਚੌਂਕੜਾ ਮਾਰ ਕੇ ਜਪ ਲਓ, ਕਿਸੇ ਵੀ ਵੇਲੇ ਜਪ ਸਕਦੇ ਹਾਂ। ਬਸ ਸਵੇਰ ਦਾ ਵੇਲਾ ਨਹੀਂ ਖੁੰਝਣ ਦੇਣਾ, ਕਿਉਂਕਿ ਸਵੇਰ ਦੇ 5-10 ਮਿੰਟ ਵੀ ਪੂਰੇ ਦਿਨ ਦੇ ਨਾਲ ਨਹੀਂ ਰਲਦੇ। ਤੇ ਸਹੀ ਵਿਧੀ ਬਸ ਜਦੋਂ ਵੀ ਜਾਪ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ, ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ, ਉਹਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਾਪ ਕਰਨਾ ਹੈ, ਇਹੀ ਸਹੀ ਵਿਧੀ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ। ਤੇ ਮੂਲ ਮੰਤਰ ਜੀ ਦੇ ਜਾਪ ਦੀ ਵਡਿਆਈ ਕਰਦਿਆਂ, ਮੂਲ ਮੰਤਰ ਜੀ ਦੇ ਜਾਪ ਦੀ ਤਾਕਤ ਬਿਆਨ ਕਰਦਿਆਂ, ਗੁਰੂ ਇਤਿਹਾਸ ਦੀ ਸਾਖੀ ਸੁਣਾਉਂਦਿਆਂ ਹੋਈਆਂ ਬੇਅੰਤ ਗਲਤੀਆਂ ਦੇ ਲਈ ਮਾਫੀ ਬਖਸ਼ਣਾ ਸਾਧ ਸੰਗਤ ਜੀ, ਗੁਰੂ ਸਾਹਿਬ ਜੀ।